ਆ ਦੇਖੋ, ਇਹ ਉਹ ਟਰਾਲੀ ਆ ਜਿੱਥੇ ਜਿਹੜੇ ਆ ਸਰੋਤੇ ਖੜੇ ਸੀਗੇ। ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਜਦੋਂ ਗੋਲੀ ਚੱਲਦੀ ਆ, ਫਿਰ ਖੇਤਾਂ ਦੇ ਵਿੱਚ ਇੱਧਰ ਭੱਜਦੇ ਆ, ਦੂਰ ਦੂਰ ਤੱਕ ਲੋਕਾਂ ਨੂੰ ਭੱਜਦਿਆਂ ਨੂੰ ਜਿਹੜਾ ਦਿਖਾਇਆ ਜਾਂਦਾ। ਬਿਲਕੁਲ ਇਸ ਜਗ੍ਹਾ ਦੇ ਉੱਤੇ ਜਿੱਥੇ ਮੈਂ ਖੜਾ ਆ, ਇੱਥੇ ਆ ਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਗੱਡੀ ਆ, ਕਿੱਥੇ ਆ ਕੇ ਰੁਕਦੀ ਆ। ਦਲਜੀਤ ਦਸਾਂਝ ਤੇ ਪਰਨੀਤੀ ਚੋਪੜਾ ਬਿਲਕੁਲ ਇਸੇ ਜਗ੍ਹਾ ਤੇ ਜਿੱਥੇ ਤੁਸੀਂ ਦੇਖ ਰਹੇ ਆ, ਇਸੇ ਜਗ੍ਹਾ ਤੇ ਆ ਕੇ ਉਹਨਾਂ ਦੀ ਅੰਬੈਸਡਰ ਗੱਡੀ ਸਤਾਰਾਂ ਛਿਆਸੀ ਇੱਥੇ ਆ ਕੇ ਰੁਕਦੀ ਆ। ਤੁਸੀਂ ਫਿਲਮ ਦੇ ਵਿੱਚ ਵੀ ਦੇਖੋਗੇ, ਕਿਉਂਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਸੇ ਜਗ੍ਹਾ ਤੇ ਆ ਕੇ ਜਦੋਂ ਰੁਕੇ ਸੀ, ਜਦੋਂ ਉਹਨਾਂ ਦੇ ਸਾਥੀ ਜਿਹੜੇ ਸਾਜੀ ਆ, ਉਹਨਾਂ ਨੇ ਜਿਉਂ ਹੀ ਜਿਹੜਾ ਆ ਸਮਾਨ, ਢੋਲਕੀਆਂ ਤੇ ਬਾਜਾ ਜਿਹੜਾ ਆਪਣੀ ਗੱਡੀ ਦੀ ਡਿੱਗੀ ਚੋਂ ਬਾਹਰ ਕੱਢਿਆ, ਤਾਂ ਉਸੇ ਵਕਤ ਉਹਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਇਸ ਫਾਨੀ ਸੰਸਾਰ ਤੋਂ ਸਦਾ ਦੇ ਲਈ ਅਲਵਿਦਾ ਕਰ ਜਾਂਦੇ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ। ਆ ਜਿਹੜਾ ਸਾਰਾ ਖੂਹ ਤੁਸੀਂ ਦੇਖ ਰਹੇ ਆ, ਇਸ ਖੂਹ ਨੂੰ ਇਮਤਿਆਜ਼ ਅਲੀ ਨੇ ਆਪਣੀ ਮੂਵੀ ਦੇ ਵਿੱਚ ਫਿਲਮਾਇਆ ਸਾਰੇ ਨੂੰ, ਕਿਉਂਕਿ ਇਮਤਿਆਜ਼ ਅਲੀ ਜਾਣਦੇ ਸੀ ਕਿ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਿਹੜਾ ਆ ਇਸੇ ਜਗ੍ਹਾ ਦੇ ਵਿੱਚ, ਇਸੇ ਜਗ੍ਹਾ ਦੇ ਉੱਤੇ ਆਪਣਾ ਆਖਰੀ ਸਫ਼ਰ ਬਤੀਤ ਕੀਤਾ ਸੀ। ਸੋ ਇਮਤਿਆਜ਼ ਅਲੀ ਵੱਲੋਂ ਡਾਇਰੈਕਟ ਕੀਤੀ ਜਾ ਰਹੀ ਮੂਵੀ ਅਮਰ ਸਿੰਘ ਚਮਕੀਲਾ ਇਸੇ ਜਗ੍ਹਾ ਤੇ ਉਹਦੇ ਸ਼ੂਟ ਕੀਤੇ ਗਏ ਇਸ ਚੁਬਾਰੇ ਦੇ ਉੱਤੇ, ਉਸ ਸਾਹਮਣੇ ਜਿਹੜਾ ਘਰ ਤੁਸੀਂ ਦੇਖ ਰਹੇ ਆ ਉਹਦੇ ਉੱਤੇ। ਆ ਦੇਖੋ, ਬਿਲਕੁਲ ਇਸ ਖੂਹ ਤੋਂ ਉਸ ਘਰ ਦੀ ਦੂਰੀ ਜਿਹੜੀ ਆ ਮਹਿਜ ਕੁਝ ਗਜ ਦੀ ਦੂਰੀ ਦੇ ਉੱਤੇ ਆ। ਇਸੇ ਕਰਕੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਇੱਥੇ ਬਿਠਾਇਆ ਗਿਆ ਸੀ ਪ੍ਰਸ਼ਾਦਾ ਪਾਣੀ ਛਕਣ ਦੇ ਲਈ। ਇਹ ਸਾਰੇ ਖੇਤ ਜਿਹੜੇ ਆ ਪੱਧਰੇ ਕਰ ਦਿੱਤੇ ਗਏ ਸੀ ਫਿਲਮ ਦੇ ਲਈ, ਕਿਉਂਕਿ ਵੱਡੇ ਪੱਧਰ ਤੇ ਬੰਬੇ ਤੋਂ ਜਿਹੜੀਆਂ ਟੀਮਾਂ ਆਈਆਂ ਸੀਗੀਆਂ। ਬਾਰਾਂ ਅਪ੍ਰੈਲ ਨੂੰ ਤੁਸੀਂ ਨੈਟਫਲਿਕਸ ਤੇ ਉਹ ਮੂਵੀ ਨੂੰ ਦੇਖਣਾ, ਜਦੋਂ ਇਸ ਖੂਹ ਨੂੰ, ਜਿਹੜਾ ਸਾਹਮਣੇ ਸਾਰਾ ਖੂਹ ਤੁਸੀਂ ਦੇਖ ਰਹੇ ਆ, ਹਰਿਆਣਵੀ ਸਾਡਾ ਦੇਖ ਰਹੇ ਤੁਸੀਂ, ਇਸ ਖੂਹ ਦੇ ਉੱਤੇ ਬਾਈ ਚਮਕੀਲੇ ਦੀਆਂ ਯਾਦਾਂ ਨੂੰ ਮਹਿਸੂਸ ਕਰਾ ਰਹੇ ਅਸੀਂ ਉਹਨੂੰ ਕਿ ਕਿਵੇਂ ਬਾਈ ਚਮਕੀਲੇ ਨੇ ਆਪਣਾ ਅੰਤਮ ਸਮਾਂ ਇੱਥੇ ਬਿਤਾਇਆ ਸੀ। ਇਸ ਖੂਹ ਨੂੰ, ਇਸ ਚਵਾਰੇ ਨੂੰ, ਉਸ ਘਰ ਨੂੰ ਤੁਸੀਂ ਨੈਟਫਲਿਕਸ ਤੇ ਦੇਖੋਗੇ ਬਾਰਾਂ ਅਪ੍ਰੈਲ ਨੂੰ, ਜਿਹੜੀ ਮੂਵੀ ਆ ਰਹੀ ਆ ਬਾਈ ਚਮਕੀਲੇ ਦੀ।
ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਸੂਰਮੇ ਮਾਰਿਆ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਸੂਰਮੇ ਮਾਰਿਆ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ, ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਪੁੱਤ ਧਰਤੀ ਮਾਂ ਦਾ ਜੇ ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ। ਹੋ ਮੇਰੀ ਮੇਰੀ ਕਰਦਾ ਏ ਬੰਦਿਆ, ਭੁੱਲ ਗਿਆ ਰੱਬ ਨਾ ਤੂੰ ਡਰਦਾ ਏ ਬੰਦਿਆ। ਆਖਣ ਲੱਗਣਿਆ ਤੇਰੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਇੱਕ ਓਂਕਾਰ ਦਾ ਨਾਮ ਹੈ ਰਹਿਣਾ, ਭਲਿਆ ਲੋਕਾਂ ਤੈਂ ਵੀ ਨਹੀਂ ਰਹਿਣਾ। ਬਾਰੋ ਬਾਰੀ ਜਾਣਾ ਪੈਣਾ, ਬਾਰੋ ਬਾਰੀ ਜਾਣਾ ਪੈਣਾ, ਭਰੀਆਂ ਛੱਡ ਕੇ ਬੇੜੀਆਂ ਪਾਣੀ ਦਿਆ, ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਕੀ ਬੁਨਿਆਦਾਂ ਤੇਰੀਆਂ। ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ, ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਸੂਰਮੇ ਮਾਰਿਆ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਸੂਰਮੇ ਮਾਰਿਆ ਮੁੱਕਣੇ ਨਾ, ਨਾ ਕਦੇ ਹੋਣੀਆਂ ਕਤਲ ਆਵਾਜ਼ਾਂ। ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ, ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ। ਪੁੱਤ ਧਰਤੀ ਮਾਂ ਦਾ ਜੇ, ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ, ਨਾ ਰਹਿ ਜੂ ਦੁਨੀਆ ਤੇ ਜੇ ਮਾਰਤਾ ਪੁੱਤ ਚਮਕੀਲਾ। ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ। ਰਾਤ।